पंजाब सरकार ने नशे को खत्म करने के लिए एक हाई लेवल कमेटी को बनाया जिससे पूरे राज्य में नशे के खिलाफ जंग छेड़ दी गई है डीजीपी के ऑर्डर पर लुधियाना पुलिस पुलिस रेंज में भी कासो ऑपरेशन को चलाया गया जिसकी अगुवाई आईजी जगदाले ने किया खन्ना जिले में एस एस पी डॉक्टर ज्योति यादव के नेतृत्व में खन्ना पायल और समराला सर्कल में अभियान को चलाया गया जिसमे आई लुधियाना रेंज भी विशेष रूप से पहुंचे इसी के चलते आईजी जी नीलाम्बरी जगदालय ने ਮੀਡੀਆ ਸੇ ਕੀ ਕਹਾ ਸੁਨੇ ਸਾਹਿਬ ਮਾਰਕਨ ਕੀ ਇਸ ਰਿਪੋਰਟ ਮੈਂ ਹਜ਼ਮਨਵਾ ਜਿਹੜੀ ਖਰਨਾ ਜ਼ਿਲ੍ਹੇ ਦੇ ਵਿੱਚ ਕਾਸੋ ਕਮਸ਼ਨ ਚਲਾਇਆ ਗਿਆ ਕਿੱਥੇ ਕਿੱਥੇ ਐਕਟੀਵਿਟੀ ਕੀਤੀ ਗਈ ਤੇ ਕੀ ਰਿਕਵਰੀ ਹੋਈ ਜੀ ਅ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਹੈਗੇ ਕੱਲ ਚੰਡੀਗੜ੍ਹ ਵਿਖੇ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਹਾਈ ਪਾਵਰ ਕਮੇਟੀ ਬਣਾਈ ਗਈ ਹੈ ਜਿਨ੍ਹਾਂ ਨੇ ਨਸ਼ਿਆ ਦੇ ਖਿਲਾਫ ਯੁੱਧ ਛੇੜਿਆ ਗਿਆ ਹੈ ਉਹਨਾਂ ਨੇ ਸਾਰੇ ਦਿਸ਼ਾ ਨਿਰਦੇਸ਼ ਸਾਰੇ ਜ਼ਿਲ੍ਹਾ ਦੇ ਡੀਸੀ ਐਸਐਸਪੀ ਤੇ ਰੇਂਜ ਅਫਸਰਾਂ ਨੂੰ ਜਾਰੀ ਕੀਤੇ ਗਏ ਸੀਗੇ ਤੇ ਉਸ ਉਹਨਾਂ ਦਿਸ਼ਾ ਨਿਰਦੇਸ਼ਾ ਦੇ ਤਹਿਤ ਅਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਉਹਨਾਂ ਦੀ ਗਾਈਡੈਂਸ ਮੁਤਾਬਿਕ ਅੱਜ ਇਥੇ ਪੰਜਾਬ ਦੇ ਸਾਰੇ ਜ਼ਿਲ੍ਹਾ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਹੈਗੇ ਇਹਦੇ ਮੁਤਾਬਿਕ ਲੁਧਿਆਣਾ ਰੇਂਜ ਦੇ ਵੀ ਸਾਰੇ ਜ਼ਿਲ੍ਹਾ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਹੈ ਉਦੇ ਤਹਿਤ ਹੀ ਖੰਨਾ ਵਿਖੇ 3 ਥਾਵਾਤੇ ਪਾਇਲ ਵਿਖੇ ਸਮਰਾਲਾ ਵਿਖੇ ਤੇ ਸਿਟੀ ਖੰਨਾ ਵਿਖੇ 3 ਥਾਵਾਤੇ ਕੈਸੋ ਆਪਰੇਸ਼ਨ ਆਪਾ ਚਲਾਇਆ ਹੈ ਇਹਦੇ ਵਿੱਚ 5 ਡੀਐਸਪੀ 7 ਐਸਐਚਓ ਤੇ 150 ਪੁਲਿਸ ਪਰਸਨਲ ਜਿਹੜੇ ਹੈਗੇ ਸ਼ਾਮਿਲ ਹੋਏ ਇਹਨਾਂ ਨੂੰ ਅਸੀਂ 13 ਟੀਮਾਂ ਦੇ ਵਿੱਚ ਡਿਵਾਈਡ ਕੀਤਾ ਸੀ ਤੇ ਇਹਨਾਂ ਦੇ ਇਨਚਾਰजेस ਜਿਹੜੇ ਹੈਗੇ ਉਹਨਾਂ ਵੱਲੋਂ ਇਹ ਕੈਸੋ ਆਪਰੇਸ਼ਨ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈਗਾ ਇਹਦੇ ਵਿੱਚ ਅਸੀਂ ਡਰੱਗ ਹੌਟਸਪੌਟਸ ਜਿਹੜੇ ਆਈਡੈਂਟੀਫਾਈ ਕੀਤੇ ਸੀਗੇ ਬਿੱਲਾ ਦੀ ਛਪੜੀ ਸਮਰਾਲਾ ਅ ਤੇ ਜਿਹੜੀ ਹੈਗੀ ਆ ਇਹ ਦਰਾਹਾ ਤੇ ਪਿੰਡ ਰਾਮਪੁਰ ਇੱਥੇ ਅਸੀਂ ਡਰਗ ਹੌਟਸਪots ਆਈਡੈਂਟੀਫਾਈ ਕੀਤੇ ਸੀਗੇ ਇੱਥੇ ਹੀ ਨਾ ਟੀਮਾਂ ਨੂੰ ਆਪਾਂ ਡਿਪਲੋਏ ਕੀਤਾ ਸੀਗਾ ਤੇ ਕਨਸਰਨ ਡੀਐਸਪੀਜ਼ ਨੂੰ ਬੀਐਸਪੀਜ਼ ਨੇ ਇਹਨਾਂ ਆਪਰੇਸ਼ਨਸ ਨੂੰ ਲੀਡ ਕੀਤਾ ਇਸ ਕੰਪਲੀਟ ਆਪਰੇਸ਼ਨ ਨੂੰ ਪਲਾਨ ਕੀਤਾ ਸੜੇ ਖੰਨਾ ਦੇ ਜਿਹੜੇ ਐਸਐਸਪੀ ਹੈਗੇ ਡਾਕਟਰ ਜੋਤੀ ਆਦਾ ਉਹਨਾਂ ਨੇ ਤੇ ਉਹਨਾਂ ਦੇ ਨੇਤ੍ਰਿਤਵ ਦੇ ਅਧੀਨ ਇਸ ਕੰਪਲੀਟ ਆਪਰੇਸ਼ਨ ਜਿਹੜਾ ਹੈਗਾ ਇਹ ਲਾਂਚ ਹੋਇਆ ਹੈ ਤੇ ਇਸ ਤੋਂ ਬਾਅਦ ਟੋਟਲ 50 ਜਿਹੜੇ ਹੈਗੇ ਸਸਪੈਕਟਸ ਇਹਦੇ ਵਿੱਚ ਚੈੱਕ ਕੀਤੇ ਗਏ 35 ਵਹੀਕਲਸ ਚੈੱਕ ਕੀਤੇ ਗਏ ਤੇ ਟੋਟਲ ਇਹਦੇ ਵਿੱਚ 14 ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਇਹਦੇ ਵਿੱਚ 6 ਐਫ ਆਈ ਆਰ ਜਿਹੜੀ ਹੈਗੀ ਹੈ 14 ਗ੍ਰਿਫਤਾਰ ਬੰਦਿਆਂ ਤੇ ਦਰਜ ਹੋ ਰਹੀ ਹੈ ਹੁਣ ਟੋਟਲ ਰਿਕਵਰੀ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ 40 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਰਿਕਵਰ ਹੋਇਆ ਹੈ ਇਹਦੇ ਵਿੱਚ ਜਿਹੜੇ ਬੰਦੇ ਗ੍ਰਿਫਤਾਰ ਹੋਏ ਇਹ ਹੈਬਿਚੁਅਲ ਆਫੈਂਡਰਸ ਆ ਰਿਪੀਟ ਆਫੈਂਡਰਸ ਹੈ ਇਨਾਂ ਦੇ ਤੇ 2 ਜਾਂ 2 ਤੋਂ ਵੱਧ ਪਰਚੇ ਜਿਹੜੇ ਹੈਗੇ ਦਰਜ ਹੈਗੇ ਤੇ ਇਸ ਚੈਕਿੰਗ ਆਪਰੇਸ਼ਨ ਦੇ ਦੌਰਾਨ ਸਾਨੂੰ ਦੋ ਚੋਰ ਵੀ ਫੜੇ ਗਏ ਐ ਜਿਹਦੇ ਜਿਨ੍ਹਾਂ ਕੋਲੋਂ ਸੱਤ ਚੋਰੀ ਦੇ ਮੋਬਾਈਲ ਫੋਨ ਵੀ ਰਿਕਵਰ ਹੋਏ ਤੇ ਇੱਕ ਚੋਰ ਆਲਰੇਡੀ ਸਾਨੂੰ ਕਿਸੇ ਐਫਆਈਆਰ ਦੇ ਵਿੱਚ ਵਾਂਟਡ ਸੀਗਾ ਤੇ ਇਸ ਤੋਂ ਇਲਾਵਾ 150 ਗ੍ਰਾਮ ਅਫੀਮ ਦੀ ਵੀ ਰਿਕਵਰੀ ਹੋਈ ਹੈਗੀ ਐ ਤੇ ਸਾਨੂੰ ਇਹ ਪਤਾ ਲੱਗਿਆ ਵੀ ਇਹ ਮੋਹਾਲੀ ਜ਼ਿਲ੍ਹੇ ਤੋਂ ਅਫੀਮ ਲੈ ਕੇ ਆ ਰਿਆ ਸੀਗਾ ਤੇ ਇਹਦਾ ਬੈਕਵਰਡ ਲਿੰਕੇਜ ਅਸੀਂ ਟਰੇਸ ਕਰ ਰਹੇ ਹਾਂ ਤੇ ਜਿੱਥੋਂ ਇਹਦਾ ਮੇਨ ਸਪਲਾਈਅਰ ਹੈਗਾ ਉਹਨੂੰ ਨੋਮੀਨੇਟ ਵੀ ਇਸ ਐਫ ਆਈ ਆਰ ਦੇ ਵਿੱਚ ਕੀਤਾ ਜਾਊਗਾ ਇਸ ਤੋਂ ਇਲਾਵਾ ਇਹ ਜਿਹੜੇ ਰਿਪੀਟ ਆਫੈਂਡਰਸ ਹੈਗੇ ਇਨ੍ਹਾਂ ਦੇ ਉੱਤੇ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਕਰਨ ਦਾ ਸੈਕਸ਼ਨ ਹੈਗਾ 111 ਬੀ ਐਨ ਐਸ ਉਹਦੀ ਐਪਲੀਕੇਬਿਲਟੀ ਵੀ ਚੈੱਕ ਕਰਕੇ ਅਸੀਂ ਉਹਨੇ ਲਾ ਰਹੇ ਹੈਗੇ ਸੋ ਇਸ ਤਰੀਕੇ ਨਾਲ ਇਹ ਕੈਸੋ ਆਪਰੇਸ਼ਨ ਇੱਥੇ ਕੰਡਕਟ ਹੋਇਆ ਹੈ ਇਸ ਤਰੀਕੇ ਦੇ ਆਪਰੇਸ਼ਨ ਲਗਾਤਾਰ ਜਾਰੀ ਰਹੇਗੇ ਨਸ਼ਿਆ ਨੂੰ ਦਾ ਜਿਹੜਾ ਕੋਹੜ ਹੈਗਾ ਇਨੂੰ ਪੂਰੀ ਤਰੀਕੇ ਨਾਲ ਪੰਜਾਬ ਚੋਂ ਖਤਮ ਕੀਤਾ ਜਾਊਗਾ ਇਹਦੇ ਲਈ ਲੁਧਿਆਣਾ ਰੇਂਜ ਦੀ ਪੁਲਿਸ ਵਚਨਬੱਧ ਹੈ। ਨੋ ਮੈਂ ਜਿਵੇਂ ਹੁਣ ਪੰਜਾਬ ਚ ਕਈ ਸ਼ਹਿਰਾਂ ਚ ਦੇਖਣ ਨੂੰ ਮਿਲਿਆ ਵੀ ਜਿਹੜੇ ਹਟ ਨਹੀਂ ਰਹੇ ਉਹਨਾਂ ਦੀ ਬਿਲਡਿੰਗ ਤੱਕ ਦੇਰੀਆਂ ਗਈਆਂ ਕਿ ਇੱਥੇ ਵੀ ਕੰਨ ਨਹੀਂ ਵੀ ਹੋ ਸਕਦਾ। ਬਿਲਕੁਲ ਬਿਲਕੁਲ ਜੋ ਇਸ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਗੈਰ ਕਾਨੂੰਨੀ ਹਰਕਤ ਕਰਦੇ ਹੈਗੇ ਉਹਨਾਂ ਦੀ ਉਹਨਾਂ ਦੇ ਖਿਲਾਫ ਕਾਨੂੰਨ ਮੁਤਾਬਿਕ ਜੋ ਵੀ ਕਾਰਵਾਈ ਬਣਦੀ ਹੈਗੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹਦੇ ਲਈ ਕੱਲ ਹੀ ਸਰਕਾਰ ਵੱਲੋਂ ਵੀ ਨਿਰਦੇਸ਼ ਜਾਰੀ ਕੀਤੇ ਗਏ ਹੈ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਨਿਰਦੇਸ਼ ਜਾਰੀ ਕਿਤੇ ਗਏ ਹੈਗੇ ਤੇ ਤੁਸੀਂ ਦੇਖ ਰਹੇ ਹੈਗੇ ਕਿ ਸਾਰੇ ਸੀਨੀਅਰ ਆਫੀਸਰਸ ਆਪ ਫੀਲਡ ਦੇ ਵਿੱਚ ਉਤਰ ਕੇ ਇਸ ਮੁਹਿੰਮ ਦੀ ਨਿਗਰਾਨੀ ਕਰ ਰਹੇ ਹੈਗੇ ਤੇ ਇਹ ਮੁਹਿੰਮ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੂਗੀ ਤੇ ਇਸ ਤੋਂ ਇਲਾਵਾ ਤੁਹਾਡੇ ਰਹੀ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦੀ ਆ ਕਿ ਜੋ ਵੀ ਸਾਡੇ ਪਤਵੰਤੇ ਸੱਜਣ ਹੈਗੇ ਸਾਡੀ ਮਾਤਾਵਾ ਭੈਣਾ ਹੈਗੀ ਹੈ ਵੀ ਉਹ ਵੱਧ ਤੋਂ ਵੱਧ ਇਸ ਮੁਹਿੰਮ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਣ ਉਹ ਅੱਗੇ ਆਉਣ ਤੇ ਉਹਨਾਂ ਦੇ ਕੋਲ ਜੇ ਨਸ਼ਾ ਤਸਕਰਾ ਖਿਲਾਫ ਕੋਈ ਜਾਣਕਾਰੀ ਹੈਗੀ ਹੈ ਤਾਂ ਉਹ ਸਾਡੇ ਨਾਲ ਸਾਂਝੀ ਕਰਨ ਉਨਾਂ ਦੀ ਸੂਚਨਾ ਗੁਪਤ ਰੱਖੀ ਜਾਊਗੀ। ਅੱਗੇ ਵੀ ਦੇਖਿਆ ਗਿਆ ਕਿ ਖਰਨਾ ਦੇ ਵਿੱਚ ਜਿਹੜੇ ਬਾਹਰੋਂ ਆ ਕੇ ਤਰਾਏ ਤੇ ਰਹਿੰਦੇ ਨੇ ਉਹ ਨਸ਼ਾ ਤਸਕਰੀ ਕਰਦੇ ਨੇ ਜਾਂ ਕੋਈ ਕਈ ਫੋਰਨਰ ਸਟੂਡੈਂਟ ਨੇ। ਉਹਨਾਂ ਨੂੰ ਰੋਕਣ ਲਈ ਇੱਕ ਸਾਰੇ ਰਣਨੀਤੀ ਹੋਗੀ। ਇਸ ਲਈ ਅਸੀਂ ਇੱਕ ਬਹੁਤ ਸਿਰਫ ਇੱਕ ਐਸੋ ਆਪਰੇਸ਼ਨ ਨਹੀਂ ਇੱਕ ਬਹੁਤ ਵੱਡੇ ਪੱਧਰ ਤੇ ਲੋਕ ਸੰਪਰਕ અભિયાન ਵੀ ਸ਼ੁਰੂ ਕਰਨ ਜਾ ਰਹੇ ਹਾਂ। ਜੇ ਤੁਸੀਂ ਦੇਖੋਗੇ ਕਿ ਆਉਣ ਵਾਲੇ 1 ਮਹੀਨੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸੰਪਰਕ અભિયાન ਹਰੇਕ ਗਲੀ ਮੋਹੱਲੇ ਦੇ ਵਿੱਚ ਕੀਤਾ ਜਾਊਗਾ। ਜਿਹੜੇ ਸਾਡਾ ਯੂਥ ਹੈਗਾ ਉਹਨਾਂ ਨਾਲ ਵੀ ਸਕੂਲ ਕਾਲਜਸ ਦੇ ਜਿਹੜੇ ਸਾਡੇ ਯੁਵਾ ਮੈਂਬਰ ਹੈਗੇ ਉਹਨਾਂ ਨਾਲ ਵੀ ਅਸੀਂ ਸੰਪਰਕ ਕਰਾਂਗੇ ਤਾਂ ਕਿ ਇਸ ਤਰੀਕੇ ਦੇ ਜਿਹੜੇ ਅਨਸਰ ਹੈਗੇ ਉਹਨਾਂ ਦੀ ਪਛਾਣ ਹੋ ਸਕੇ ਤੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਸਕਾਂ ਜਿਸ ਤਰ੍ਹਾਂ ਨਾਰਾਇਨ ਜੀ ਯੂਜ਼ ਕਰਦੇ ਆ ਨਸ਼ਾ ਜੀ ਜਾਂ ਤਾਂ ਉਸ ਉੱਤੇ ਕਾਰਵਾਈ ਕਰ ਦਈਏ ਕਦੇ ਕੋਈ ਵੱਡਾ ਅਤਸਕਰ ਜੀ ਨਹੀਂ ਬਿਲਕੁਲ ਬਿਲਕੁਲ ਨਹੀਂ ਇਸ ਵਾਰੀ ਜਿਹੜੀ ਅਸੀਂ ਰਣਨੀਤੀ ਬਣਾਈ ਗਈ ਹੈਗੀ ਹੈ ਉਹ ਇਹੀ ਬਣਾਈ ਗਈ ਹੈਗੀ ਹੈ ਕਿ ਜਿਹੜੇ ਵੇਡਲਰਸ ਹੈਗੇ ਸਪਲਾਈਅਰਸ ਹੈਗੇ ਉਨ੍ਹਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਕੰਜ਼ਿਊਮਰਸ ਹੈਗੇ ਜਿਹੜੇ ਪੇਸ਼ੈਂਟਸ ਹੈਗੇ ਜਿਹੜੇ ਐਡਿਕਟਸ ਹੈਗੇ ਉਨਾਂ ਨੂੰ ਰੀਹੈਬਿਲੀਟੇਸ਼ਨ ਤੇ ਉਨਾਂ ਨੂੰ ਮੈਡੀਕਲ ਟਰੀਟਮੈਂਟ ਤੇ ਸਾਈਕੋਲੋਜੀਕਲ ਕਾਉਂਸਲਿੰਗ ਦੇਣ ਦੀ ਰਣਨੀਤੀ ਅਪਣਾਈ ਗਈ ਹੈ। ਕਿ ਨਾਕੇ ਲਗਾਏ ਜਾ ਰਹੇ ਨੇ ਥਾਣਾ ਪੁਲੀਸ ਦੇ ਵੱਲੋਂ ਇਹ ਲਗਾਤਾਰ ਜਾਰੀ ਰਹਿਣਗੇ ਤੋਂ ਨਹੀਂ ਕਰਕੇ ਜਾਓ। ਇਹ ਬਿਲਕੁਲ ਜਾਰੀ ਰਹਿਣਗੇ ਤੇ ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਅਸੀਂ ਇੱਕ ਸਰਪ੍ਰਾਈਜ਼ 엘ਮੈਂਟ ਲੈ ਕੇ ਆ ਰਹੇ ਹਾਂ ਵੀ ਜਿੱਥੇ ਹਮੇਸ਼ਾ ਨਾਕੇ ਲੱਗਦੇ ਆ ਜਾਂ ਜਿਸ ਟਾਈਮ ਤੇ ਹਮੇਸ਼ਾ ਨਾਕੇ ਲੱਗਦੇ ਆ ਉਹ ਨਹੀਂ ਲੱਗਣਗੇ। ਇਹਦੇ ਵਿੱਚ ਸਰਪ੍ਰਾਈਜ਼ ਤਰੀਕੇ ਨਾਲ ਅਸੀਂ ਆਪਰੇਸ਼ਨ ਪਲਾਨ ਕਰਾਂਗੇ ਸੋ ਥੈਟ ਕ੍ਰਿਮੀਨਲਸ ਨੂੰ ਇਹਦੇ ਬਾਰੇ ਪਹਿਲਾਂ ਪਤਾ ਨਾ ਲੱਗੇ। ਤੇ ਉਹ ਫੜੇ ਜਾਣ। ਮੈਂ ਜਿੱਦਾਂ ਰੰਗਵਾਲ ਦੇ ਸਰਪੰਚ ਨੇ ਇੱਕ ਦਲੇਰੀ ਦਿਖਾਈ ਹੈ ਤੇ ਆਪਣੇ ਸਰਪੰਚਾਂ ਨੂੰ ਮੋਟੀਵੇਟ ਕਰਨ ਲਈ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਸੈਮੀਨਾਰ ਵਗੈਰਾ ਮੈਂ ਮੈਂ ਅੱਗੇ ਤੁਹਾਨੂੰ ਦੱਸਿਆ ਵੀ ਮੈਂ ਸਾਰਿਆਂ ਨੂੰ ਅਪੀਲ ਕਰਦੀ ਆ ਵੀ ਜਿਨ੍ਹਾਂ ਕੋਲੇ ਵੀ ਇਸ ਬਾਰੇ ਕੋਈ ਜਾਣਕਾਰੀ ਹੈਗੀ ਹੈ ਉਹ ਪੁਲਿਸ ਨਾਲ ਆ ਕੇ ਤੁਰੰਤ ਸਾਂਝੇ ਕਰਨ ਤੇ ਜਿਹੜੀ ਹੈਲਪਲਾਈਨ ਨੰਬਰ ਹੈਗੀ ਹੈ ਉਹਦੇ ਤੇ ਸਾਂਝੇ ਕਰਨ ਇਹਨਾਂ ਦੀ ਸੂਚਨਾ ਇਹਨਾਂ ਦੀ ਆਈਡੈਂਟੀਟੀ ਗੁਪਤ ਰੱਖੀ ਜਾਊਗੀ। ਥੈਂਕ ਯੂ।